ਆਓ ਜੀ, Jadi Buti Rasayan Singh ਵਿੱਚ ਸਵਾਗਤ ਹੈ ਜੀ। ਅੱਜ ਜਿਹੜੀ ਜਾਣਕਾਰੀ ਹੈ, ਉਹ ਜਾਣਕਾਰੀ ਅਕਸੀਰ ਕਹਿ ਲਓ ਜਾਂ ਜੁਗਾੜੀ ਕੰਮ ਕਹਿ ਲਓ। ਅਕਸੀਰ ਦੇ ਘਰ ਤਾਂ ਵੈਸੇ ਦੂਰ ਹੁੰਦੇ ਨੇ। ਜੋ ਗੱਲਾਂ ਸੁਣੀਆਂ ਨੇ ਕਿ ਲਾਲ ਰੰਗ ਦੀ ਅਕਸੀਰ ਹੁੰਦੀ ਹੈ, ਅੱਜ ਤੁਹਾਨੂੰ ਉਹਦੇ ਦਰਸ਼ਨ ਕਰਾਉਂਦੇ ਆ ਜੀ। ਜਿਹੜੇ ਵੀਰਾਂ ਨੂੰ ਜਾਣਕਾਰੀ ਚੰਗੀ ਲੱਗੀ, ਉਹ ਰਿਸਪੈਕਟ ਕਰਿਓ ਜੀ। ਜਿਨ੍ਹਾਂ ਨੂੰ ਨਾ ਚੰਗੀ ਲੱਗੇ, ਕੁਝ ਕਹਿ ਨਹੀਂ ਸਕਦੇ। ਠੀਕ ਹੈ ਜੀ, ਇਹ ਦੇਖੋ, ਇਹ ਅਕਸੀਰ, ਇਹ ਸੁਬਾਹ ਲਾਈਟ ਭੱਜ ਗਈ ਸੀ ਤੇ ਹੁਣ ਆਈ ਆ। ਇਹ ਸੁਰਖ ਕਲਰ ਹੋ ਗਿਆ ਜੀ ਇਹਦਾ। ਠੀਕ ਹੈ ਜੀ, ਇਹ ਪਾਰਾ ਬੀਜ ਦਿੱਤਾ ਸੀ ਪਾਰੇ ਨੂੰ ਤੇ ਬੀਜ ਦੇਣ ਤੋਂ ਬਾਅਦ ਇਹ ਤੇਲ ਬਣਾਇਆ ਸੀ ਗੰਧਕ ਦਾ। ਠੀਕ ਹੈ ਜੀ, ਕਾਸਟਿਕ ਪੱਤਰੀ ਦੇ ਨਾਲ। ਤੇ ਉਸ ਤੋਂ ਬਾਅਦ ਇਸ ਤਰੀਕੇ ਦਾ ਇਹ ਸੰਧੂਰ ਜਿਹੜਾ ਹੋਇਆ ਜੀ, ਪਾਰੇ ਦਾ ਜਿਹੜਾ ਕੁਸ਼ਤਾ ਹੈ, ਇਸ ਤਰੀਕੇ ਨਾਲ। ਇਹ ਜਿਹੜੇ ਥੱਲੇ ਸਫੇਦ ਸਫੇਦ ਦਿਖਦਾ ਜੀ, ਇਹ ਕਾਸਟਿਕ ਪੱਤਰੀ ਹੈ। ਤੇ ਇੱਧਰ ਥੋੜੀ ਲਾਈਟ ਪੈਂਦੀ ਹੈ, ਥੋੜਾ ਤੁਹਾਨੂੰ ਸਾਈਡ ਤੇ ਕਰਕੇ ਦਿਖਾਉਂਦੇ ਆ ਜੀ। ਠੀਕ ਹੈ ਜੀ, ਇਹ ਬਿਲਕੁਲ ਸੁਰਖ ਰੰਗ ਦੇ ਵਿੱਚ ਦੇਖੋ, ਇਹਦੇ ਵਿੱਚ ਹੁਣ ਦਿਖਦਾ ਹੈ ਜਿਹੜੀ ਪਾਪੜੀ ਜੀ ਆਈ ਹੈ ਜੀ ਉੱਤੇ, ਇਹ ਕਾਸਟਿਕ ਪੱਤਰੀ ਦੀ ਹੈ। ਤੇ ਬਾਕੀ ਜਿਹੜਾ ਪਾਰਾ ਇਹ ਗੁਲਾਬੀ ਕਹਿ ਲਓ ਜਾਂ ਲਾਲ ਕਹਿ ਲਓ, ਇਹ ਕਲਰ ਦੇ ਵਿੱਚ ਚਲਿਆ ਗਿਆ ਤੇ ਇਹਦਾ ਜਿਹੜਾ ਕੁਸ਼ਤਾ ਉਹ ਹੋ ਗਿਆ ਲਗਭਗ। ਅਜੇ ਤੇਲ ਬਾਕੀ ਆ, ਅੱਜ ਦਿਨ ਚ ਲਾਈਟ ਨਹੀਂ ਆਈ ਤੇ ਇਹ ਸ਼ਾਮ ਨੂੰ ਆਈ ਹੈ ਤੇ ਥੋੜਾ ਪਾਰਾ ਵੀ ਵਿੱਚ ਦਿਖਦਾ ਤੇਲ ਦੇ ਵਿੱਚੋਂ ਦਾਣਾ ਜਾਂ ਇੱਕ। ਠੀਕ ਹੈ ਜੀ, ਤੇ ਇਹ ਜਿਹੜਾ ਬਾਕੀ ਦਾ ਹੈ, ਇਹ ਸੁਰਖ ਰੰਗ ਦੇ ਵਿੱਚ ਕੁਸ਼ਤਾ ਹੋ ਗਿਆ। ਦੋ ਤੋਲੇ ਪਾਰਾ ਲਿਆ ਸੀ ਤੇ ਇਹਨੂੰ ਬੀਜ ਦਿੱਤਾ ਸੀ ਆਪਾਂ ਨੇ ਗੋਲਡ ਦਾ, ਤੇ ਉਸ ਤੋਂ ਬਾਅਦ ਇਹ ਗੰਧਕ ਇਹਦੇ ਚ ਜਾਰਣਾ ਹੋ ਰਹੀ ਹੈ ਤੇ ਇਹ ਪਾਰਾ ਜਿਹੜਾ ਬਿਲਕੁਲ ਸੁਰਖ ਰੰਗ ਦੇ ਵਿੱਚ ਬੈਠ ਗਿਆ ਜੀ ਨੀਚੇ। ਤੇ ਇਹਨੂੰ ਅਕਸੀਰ ਕਹੋ ਜਾਂ ਜੁਗਾੜੀ ਕੰਮ ਕਹੋ, ਜੋ ਵੀ ਕਹੋ, ਇਹ ਤੁਹਾਡੇ ਸਾਹਮਣੇ ਹੈ ਜੀ ਇਹ। ਠੀਕ ਹੈ ਜੀ, ਇਹ ਇਹਦੀ ਸੂਰਤ ਹਾਲ ਹੈ। ਜਿਹੜੀ ਇਹ ਪਾਪੜੀ ਹੈ, ਇਹ ਪਾਪੜੀ ਹੈ ਜੀ ਆਪਣੇ ਕਾਸਟਿਕ ਪੱਤਰੀ ਦੀ। ਔਰ ਤੇਲ ਤਾਂ ਪਾਰਾ ਪੀ ਗਿਆ, ਇਹ ਫੁੱਲ ਵੀ ਗਿਆ ਥੋੜਾ ਜਿਹਾ। ਜਦੋਂ ਮੁਕੰਮਲ ਤੇਲ ਇਹਦਾ ਖਤਮ ਹੋ ਜਾਣਾ ਤਾਂ ਜੀ ਫਿਰ ਇਹਨੂੰ ਧੋ ਕੇ ਤੇ ਇਹਦਾ ਜਿਹੜਾ ਪਾਊਡਰ ਹੈ ਉਹ ਦਿਖਾਇਆ ਜਾਵੇਗਾ ਜੀ। ਤੇ ਇਹ ਸੂਰਤ ਹਾਲ ਆ ਜੀ, ਇਸ ਰੰਗ ਦੇ ਵਿੱਚ ਪਾਰਾ ਜਿਹੜਾ ਕੁਸ਼ਤਾ ਹੋਇਆ ਜੀ। ਸੁਣਿਆ ਸੀ, ਕਰਕੇ ਦੇਖਿਆ, ਅੱਗੇ ਕੰਮ ਕਰੇ ਨਾ ਕਰੇ ਉਹ ਇਹਦੀ ਮਰਜ਼ੀ ਹੈ, ਪਰ ਇੱਥੇ ਤੱਕ ਗੱਡੀ ਪਹੁੰਚਾ ਦਿੱਤੀ ਹੈ ਜੀ। ਅੱਗੇ ਪ੍ਰਮਾਤਮਾ ਬਿਹਤਰ ਜਾਣੇ। ਠੀਕ ਹੈ ਜੀ। ਇਹ ਗੰਧਕ ਕਾਸਟਿਕ ਪੱਤਰੀ ਦੇ ਨਾਲ ਬਣਾਈ ਸੀ, ਤੇਲ ਕੀਤਾ ਔਰ ਪਾਰੇ ਨੂੰ ਬੀਜ ਦਿੱਤਾ ਤੇ ਅੱਜ ਇਹਨੂੰ ਸੱਤ ਦਿਨ ਹੋ ਗਏ। ਹਲਕੀ ਹਲਕੀ ਅੱਗ ਤੇ ਪੱਕ ਰਿਹਾ ਸੀ। ਲਾਈਟ ਆ ਜਾਂਦੀ ਹੈ, ਪੱਕਣ ਲੱਗ ਜਾਂਦਾ, ਭੱਜ ਜਾਂਦੀ ਹੈ ਤੇ ਰੁਕ ਜਾਂਦਾ ਹੈ। ਇਸ ਤਰੀਕੇ ਦੇ ਨਾਲ ਇਹ ਪੱਕਦਾ ਪੱਕਦਾ ਇਸ ਪੋਜੀਸ਼ਨ 'ਚ ਪਹੁੰਚ ਗਿਆ ਜੀ। ਠੀਕ ਹੈ ਜੀ, ਬਾਕੀ ਦੀ ਜਾਣਕਾਰੀ ਫੇਰ ਦੇਵਾਂਗੇ ਜਿਵੇਂ ਵੀ ਇਹ ਹੋਊਗਾ। ਇਹ ਛੋਟੀ ਜਿਹੀ ਜਿਹੜੀ ਬੋਤਲ ਲਈ ਹੈ, ਇਹਦੇ ਵਿੱਚ ਇਹਨੂੰ ਪਕਾਇਆ ਜਾ ਰਿਹਾ ਜੀ। ਠੀਕ ਹੋ ਗਿਆ ਜੀ। ਸਤਿ ਸ਼੍ਰੀ ਅਕਾਲ ਮਹਾਰਾਜ।